ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਲਗਾਤਾਰ ਹੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਜੋ ਹੈ ਉਹ ਜਾਇਜ਼ਾ ਜਿਹੜਾ ਲਿੱਤਾ ਜਾ ਰਿਹਾ। ਜਿੱਦਾਂ ਜਿੱਦਾਂ ਪਾਣੀ ਘਟ ਰਿਹਾ, ਤਿਉਂ-ਤਿਉਂ ਬਹੁਤ ਸਾਰੀਆਂ ਤਸਵੀਰਾਂ ਸਾਫ਼ ਹੋ ਰਹੀਆਂ ਨੇ, ਜਿਸ ਵਿੱਚ ਬਹੁਤ ਸਾਰੇ ਸਕੂਲ ਜਿਹੜੇ ਨੇ ਉਹਨਾਂ ਦੇ ਬੁਰੇ ਹਾਲਾਤ ਨੇ, ਖੇਤਾਂ ਦੇ ਬਹੁਤ ਬੁਰੇ ਹਾਲਾਤ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਸਤਿਆਂ ਦੀ, ਤਾਂ ਰਸਤੇ ਜਿਹੜੇ ਨੇ ਉਹ ਬਹੁਤ ਬੁਰੇ ਹਾਲਾਤ ਜਿਹੜੇ ਨੇ ਨਜ਼ਰ ਆ ਰਹੇ। ਤੁਸੀਂ ਇੱਕ ਰਸਤਾ ਦੇਖ ਸਕਦੇ ਹੋ ਕਿ ਇਹ ਕਿਸੇ ਸਮੇਂ ਜਿਹੜੇ ਲੋਕ ਜਿਹੜੇ ਸਨ ਇਸ ਰਸਤੇ ਥਾਣੀ ਜਾਂਦੇ ਹੋਏ ਨਜ਼ਰ ਆਉਂਦੇ ਸਨ, ਲੇਕਿਨ ਜਿੱਦਾਂ ਹੀ ਪਾਣੀ ਦੀ ਮਾਰ ਵੱਜੀ ਤਾਂ ਉਸ ਤੋਂ ਬਾਅਦ ਸਾਰਾ ਇਹ ਰਸਤਾ ਜਿਹੜਾ ਹੈ ਉਹ ਖਰਾਬ ਹੁੰਦਾ ਹੋਇਆ ਨਜ਼ਰ ਆਇਆ। ਤੇ ਖੇਤ ਤੁਸੀਂ ਦੇਖ ਸਕਦੇ ਹੋ ਕਿ ਖੇਤ ਵੀ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕੇ ਨੇ। ਜੋ ਫਸਲ ਖੜੀ ਸੀ, ਫਸਲ ਜਿਹੜੀ ਖੜੀ ਸੀ ਉਹ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਚੁੱਕੀ ਹੈ। ਹਾਲਾਂਕਿ ਜਿਸ ਮਸ਼ੀਨ ਨੂੰ ਤੁਸੀਂ ਦੇਖ ਰਹੇ ਹੋ, ਇਸ ਮਸ਼ੀਨ ਦੇ ਉੱਤੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਬੈਠ ਕੇ ਜਿਹੜਾ ਸੀ ਜਾਇਜ਼ਾ ਵੀ ਲਿੱਤਾ ਜਾ ਰਿਹਾ ਸੀਗਾ ਔਰ ਆਪਣਾ ਯੋਗਦਾਨ ਜਿਹੜਾ ਸੀਗਾ ਉਹ ਵੀ ਪਾਇਆ ਜਾ ਰਿਹਾ ਸੀ, ਤਾਂ ਜੋ ਕਿ ਇੱਕ ਐਗਜ਼ਾਮਪਲ ਸੈੱਟ ਕੀਤੀ ਜਾ ਸਕੇ ਕਿ ਜੇਕਰ ਕੋਈ ਵਿਅਕਤੀ ਕਿਸੇ ਨੂੰ ਜਿਤਾ ਕੇ ਭੇਜਦਾ ਹੈ ਤਾਂ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਜਿਹੜਾ ਹੈ ਉਹ ਸਾਨੂੰ ਰਹਿਣਾ ਚਾਹੀਦਾ ਹੈ। ਲੇਕਿਨ ਦੂਸਰੇ ਪਾਸੇ ਅਗਰ ਵੇਖਿਆ ਜਾਵੇ ਤਾਂ ਸਾਰੀ ਜਿੰਨੀ ਵੀ ਫਸਲ ਸੀਗੀ ਉਹ ਸਾਰੀ ਖਰਾਬ ਹੋ ਚੁੱਕੀ ਹੈ ਔਰ ਲਗਾਤਾਰ ਹੀ ਬਹੁਤ ਹਾਲਾਤ ਜਿਹੜੇ ਨੇ ਇੱਥੇ ਮਾੜੇ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਅਜਨਾਲਾ ਹਲਕੇ ਦੇ ਇੱਕ ਸਕੂਲ ਦੇ ਵਿੱਚ ਗਏ ਸਨ, ਜਿੱਥੇ ਉਹਨਾਂ ਵੱਲੋਂ ਸਕੂਲ ਦੇ ਲੋਕਾਂ ਦਾ ਜਿਹੜਾ ਸੀਗਾ ਉਹ ਬਾਤ ਜਿਹੜੀ ਸੀਗੀ ਉਹ ਵੀ ਪੁੱਛੀ ਗਈ ਔਰ ਕਿ ਲਗਾਤਾਰ ਹੀ ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਸ ਨੂੰ ਲੈ ਕੇ ਵੀ ਲੋਕ ਕਾਫੀ ਉਹਨਾਂ ਨੂੰ ਪ੍ਰੇਜ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਇਲਾਕੇ ਦੇ ਉੱਤੇ ਬੈਠ ਕੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਸਨ ਇਸੇ ਜਗ੍ਹਾ ਤੇ ਮਸ਼ੀਨ ਦੇ ਉੱਤੇ ਬੈਠ ਕੇ ਇੱਕ ਜਾਇਜ਼ਾ ਲੈਂਦੇ ਹੋਏ ਨਜ਼ਰ ਆ ਰਹੇ ਸਨ ਤੇ ਹੁਣ ਉਹਨਾਂ ਵੱਲੋਂ ਲਗਾਤਾਰ ਹੀ ਅਜਨਾਲਾ ਅਤੇ ਰਮਦਾਸ ਦੇ ਪਿੰਡਾਂ ਦੇ ਜਿਹੜੇ ਜਾਇਜ਼ੇ ਜਿਹੜੇ ਨੇ ਉਹ ਲਿੱਤੇ ਜਾ ਰਹੇ ਨੇ, ਤਾਂ ਜੋ ਕਿ ਲੋਕਾਂ ਨੂੰ ਜੋ ਹੈ ਰਾਹਤ ਫੰਡ ਜਿਹੜਾ ਹੈ ਉਹ ਚੰਗੇ ਢੰਗ ਨਾਲ ਜਿਹੜਾ ਹੈ ਉਹ ਮਿਲ ਸਕੇ। ਹਾਲਾਂਕਿ ਬੀਤੇ ਦਿਨ ਜੋ ਕਾਂਗਰਸ ਪਾਰਟੀ ਦੇ ਯੁਵਰਾਜ ਅਤੇ ਐਲਓਪੀ ਲੀਡਰ ਜਿਹੜੇ ਸਨ ਰਾਹੁਲ ਗਾਂਧੀ, ਉਹ ਵੀ ਪਹੁੰਚੇ ਸਨ, ਲੇਕਿਨ ਕਿਤੇ ਨਾ ਕਿਤੇ ਹਰੇਕ ਵਿਅਕਤੀ ਜਿਹੜਾ ਵੀ ਇੱਥੇ ਪਹੁੰਚ ਰਿਹਾ ਹੈ ਉਹ ਸਿਰਫ ਔਰ ਸਿਰਫ ਜੋ ਜਾਇਜ਼ਾ ਲੈਣ ਵਾਸਤੇ ਪਹੁੰਚ ਰਿਹਾ ਔਰ ਆਪਣੇ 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 ਢੰਗ ਨਾਲ ਮਦਦ ਕਰਨ ਦੀ ਗੱਲ ਤਾਂ ਕਹਿ ਰਿਹਾ, ਲੇਕਿਨ ਕਿਤੇ ਨਾ ਕਿਤੇ ਇਹਨਾਂ ਕਿਸਾਨਾਂ ਦੀ ਮਦਦ ਜਿਹੜੀ ਆ ਉਹ ਨਹੀਂ ਹੋ ਪਾ ਰਹੀ। ਲੇਕਿਨ ਇਹ ਸਾਰੀ ਫਸਲ ਤੁਸੀਂ ਦੇਖ ਸਕਦੇ ਹੋ ਕਿ ਖਰਾਬ ਜਿਹੜੀ ਆ ਉਹ ਹੋ ਚੁੱਕੀ ਹੈ ਔਰ ਜੋ ਪਿੰਡਾਂ ਨੂੰ ਅਤੇ ਜੋ ਕਸਬਿਆਂ ਨੂੰ ਜਿਹੜਾ ਸੀਗਾ ਜਾਣ ਵਾਲੇ ਰਸਤੇ ਸਨ ਉਹ ਪੂਰੀ ਤਰ੍ਹਾਂ ਨਾਲ ਡੈਮੇਜ ਹੋ ਚੁੱਕੇ ਨੇ। ਇਸ ਤਰਫ ਤੇ ਅਗਰ ਦਿਖਾਵਾਂ ਚਾਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੋਲਟਰੀ ਫਾਰਮ ਹੈ, ਉਹ ਵੀ ਪੂਰੀ ਤਰ੍ਹਾਂ ਨਾਲ ਜਿਹੜਾ ਡੈਮੇਜ ਹੋ ਚੁੱਕਾ ਹੈ ਔਰ ਤੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਜਿਹੜੀ ਨੇ ਹੁਣ ਸਥਿਤੀ ਜਿਹੜੀ ਆ ਜ਼ਰੂਰ ਸਾਫ਼ ਕਰ ਦਿੱਤੀ ਹੈ। ਲੇਕਿਨ ਜਿਸ ਪਿੰਡ 'ਚ ਪਹਿਲਾਂ ਸਕੂਲ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਗਏ ਸਨ, ਉੱਥੇ ਵੀ ਹਾਲਾਤ ਜਿਹੜੇ ਨੇ ਉਹ ਜ਼ਰੂਰ ਬਹੁਤ ਬਦ ਤੋਂ ਬੱਤਰ ਹੋ ਚੁੱਕੇ ਨੇ। ਬਹੁਤ ਮਾੜੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਨਜ਼ਰ ਆ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਜੋ ਜਿੱਦਾਂ ਜਿੱਦਾਂ ਹੁਣ ਪਾਣੀ ਘਟ ਰਿਹਾ ਹੈ, ਤਿਉਂ ਤਿਉਂ ਪੰਜਾਬ ਦੀ ਸਥਿਤੀ ਜਿਹੜੀ ਹੈ ਉਹ ਜ਼ਰੂਰ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਔਰ ਲਗਾਤਾਰ ਹੀ ਕੁਲਦੀਪ ਸਿੰਘ ਧਾਲੀਵਾਲ ਜੋ ਕਿ ਆਪਣੇ ਹਲਕੇ ਦੇ ਵਿਧਾਇਕ ਨੇ, ਉਹ ਆਪਣੇ ਹਲਕੇ ਦੇ ਵਿੱਚ ਵਿਚਰਦੇ ਹੋਏ ਨਜ਼ਰ ਆ ਰਹੇ ਨੇ। ਇਸੇ ਖੇਤ ਦੇ ਵਿੱਚ ਉਹ ਮਸ਼ੀਨ ਦੇ ਉੱਤੇ ਬੈਠ ਕੇ ਲੋਕਾਂ ਦੀ ਜੋ ਫਸਲ ਹੈ ਉਸ ਨੂੰ ਜਿਹੜਾ ਸੀਗਾ ਜੋ ਉਹਨੂੰ ਕ੍ਰਸ਼ ਕੀਤਾ ਜਾ ਰਿਹਾ, ਕਿਉਂਕਿ ਇਹ ਫਸਲ ਹੁਣ ਬਰਬਾਦ ਹੋ ਚੁੱਕੀ ਹੈ। ਔਰ ਇਹ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਇਸ ਜਗ੍ਹਾ ਦੇ ਉੱਤੇ ਸਭ ਨਾਲੋਂ ਜ਼ਿਆਦਾ ਬਾਸਮਤੀ ਜਿਹੜੀ ਸੀਗੀ ਅਜਨਾਲਾ ਹਲਕੇ ਦੇ ਵਿੱਚ ਹੀ ਜਿਹੜੀ ਸੀਗੀ ਉਹ ਮਿਲਦੀ ਸੀ ਔਰ ਅਜਨਾਲਾ ਹਲਕੇ ਦੇ ਵਿੱਚ ਹੀ ਸਭ ਨਾਲੋਂ ਜ਼ਿਆਦਾ ਜਿਹੜੀ ਬਾਸਮਤੀ ਜਿਹੜੀ ਸੀਗੀ ਉਹ ਉਗਾਈ ਜਾਂਦੀ ਸੀ। ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਮਾੜੇ ਹੋਏ ਨੇ ਅਤੇ ਨਾਲ ਨਾਲ ਜੋ ਹਲਕਾ ਵਿਧਾਇਕ ਨੇ, ਜੋ ਕੁਲਦੀਪ ਸਿੰਘ ਧਾਲੀਵਾਲ ਨੇ, ਉਹ ਇਸ ਜਗ੍ਹਾ ਤੇ ਪਹੁੰਚੇ ਹੋਏ ਸਨ ਅਤੇ ਇਸ ਮਸ਼ੀਨਾਂ ਦੇ ਉੱਤੇ ਉਹਨਾਂ ਵੱਲੋਂ ਜਿਹੜਾ ਹੈ ਉਹ ਬੈਠ ਕੇ ਕਿਸਾਨਾਂ ਦੇ ਨਾਲ ਜਿਹੜੀ ਹੈ ਇਸ ਫਸਲ ਨੂੰ ਜਿਹੜਾ ਹੈ ਕ੍ਰਸ਼ ਕੀਤਾ ਜਾ ਰਿਹਾ ਤਾਂ ਜੋ ਕਿ ਹਾਲਾਤ ਜਿਹੜੇ ਨੇ ਉਹ ਸਹੀ ਹੋ ਸਕਣ। ਲੇਕਿਨ ਕਿਤੇ ਨਾ ਕਿਤੇ ਜਿਉਂ-ਜਿਉਂ ਪਾਣੀ ਘਟ ਰਿਹਾ, ਤਿਉਂ-ਤਿਉਂ ਪੰਜਾਬ ਅਤੇ ਖਾਸ ਤੌਰ ਤੇ ਰਮਦਾਸ ਅਤੇ ਅਜਨਾਲਾ ਦੀ ਸਥਿਤੀ ਵੀ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, the unmute, Ramdas.